India focus ਚੌਵੀ ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ MLA ਹਰਮੀਤ ਸਿੰਘ ਪਠਾਨ ਮਾਜਰਾ ਦੀ ਕੋਠੀ ਨੌਂ ਸੀ ਦੇ ਬਾਹਰ ਮੌਜੂਦ ਹਾਂ, ਜਿਸ ਨੂੰ ਲੈ ਕੇ ਜਿਹੜੀ ਇਹ ਕੋਠੀ ਹੈ ਕਾਫੀ ਸਮੇਂ ਤੋਂ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ। ਕਾਰਨ ਕੀ ਹੈ? ਸਵੇਰੇ ਸਵੇਰੇ ਤੜਕਸਾਰ MLA ਹਰਮੀਤ ਸਿੰਘ ਪਠਾਨ ਮਾਜਰਾ ਲਾਈਵ ਹੁੰਦੇ ਨੇ ਤੇ ਉਹ ਕਹਿੰਦੇ ਨੇ ਕਿ ਮੈਂ ਮੌਜੂਦਾ ਐਮਐਲਏ ਹਾਂ, ਪਰ ਮੇਰੀ ਕੋਠੀ ਖਾਲੀ ਕਰਾਉਣ ਦੇ ਆਰਡਰ ਆ ਗਏ ਨੇ ਤੇ ਮੇਰੀ ਕੋਠੀ ਖਾਲੀ ਕਰਾਈ ਜਾ ਰਹੀ ਹੈ, ਜਿਸ ਦੇ ਵਿੱਚ ਮੇਰੀ ਪਤਨੀ ਅਤੇ ਮੇਰਾ ਪੁੱਤਰ ਮੌਜੂਦ ਨੇ। ਸਰਕਾਰ ਦੇ ਵੱਲੋਂ ਇਹ ਧੱਕੇਸ਼ਾਹੀ ਕਰੀ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਤੇ ਇਹਦੇ ਨਾਲ ਹੀ ਅ, ਅਰਵਿੰਦ ਕੇਜਰੀਵਾਲ ਨੂੰ ਵੀ ਕਾਫੀ ਤੰਜ ਕੱਸੇ ਗਏ ਨੇ। ਸੋ ਇਹ ਤਸਵੀਰਾਂ ਉਹਨਾਂ ਦੀ ਕੋਠੀ ਦੀਆਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪੱਤਰਕਾਰ ਤੇ ਪੁਲਿਸ ਪ੍ਰਸ਼ਾਸਨ ਮੌਜੂਦ ਹੈ। ਤੇ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਕਾਫੀ ਸਮੇਂ ਤੋਂ ਇਹਨਾਂ ਦਾ ਜਿਹੜਾ ਹੁਣ ਸਮਾਨ ਹੈ ਖਾਲੀ ਕਰਾਉਣ ਦੀ ਕੋਸ਼ਿਸ਼ ਕਰੀ ਜਾ ਰਹੀ ਸੀ। ਸੋ ਕੁਝ ਸਮੇਂ ਪਹਿਲਾਂ ਤਿੰਨ ਟਰੱਕ ਅੰਦਰ ਗਏ ਨੇ ਅਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਐਂਬੂਲੈਂਸ ਵੀ ਅੰਦਰ ਮੌਜੂਦ ਹੈ, ਕਿਉਂਕਿ ਹਰਮੀਤ ਸਿੰਘ ਪਠਾਨ ਮਾਜਰਾ ਦੀ ਜਿਹੜੀ ਪਤਨੀ ਹੈ ਕਾਫੀ ਸਮੇਂ ਤੋਂ ਸਰੀਰਕ ਤੌਰ ਤੇ ਠੀਕ ਨਹੀਂ ਚੱਲ ਰਹੇ। ਸੋ ਇਹ ਤਸਵੀਰਾਂ ਅ, ਸਾ- ਉਹਨਾਂ ਦੇ ਬਾਅਦ ਦੱਸਿਆ ਜਾ ਰਿਹਾ, ਜਾਣਕਾਰੀ ਜੋ ਸਾਹਮਣੇ ਆ ਰਹੀ ਹੈ, ਉਹਨਾਂ ਦਾ ਕਹਿਣਾ ਕਿ ਸਾਡੇ ਨਾਲ ਇਹ ਧੱਕੇਸ਼ਾਹੀ ਹੋ ਰਹੀ ਹੈ ਕਿ ਇੱਕਦਮ ਆ ਕੇ ਸਾਡਾ ਸਮਾਨ ਜਿਹੜਾ ਟਰੱਕਾਂ 'ਚ ਲੋਡ ਕਰਨਾ ਸ਼ੁਰੂ ਕਰ ਦਿੱਤਾ ਗਿਆ। ਸੋ ਇਹ ਤਸਵੀਰਾਂ ਪਟਿਆਲੇ ਹਰਮੀਤ ਸਿੰਘ ਪਠਾਨ ਮਾਜਰੇ ਦੇ ਘਰ ਦੇ ਬਾਹਰ ਦੀਆਂ ਨੇ, ਨੌਂ ਸੀ ਦੇ ਬਾਹਰ ਦੀਆਂ ਨੇ, ਜਿਹਨੂੰ ਅੱਜ ਖਾਲੀ ਕਰਾਇਆ ਜਾ ਰਿਹਾ। ਹਰਮੀਤ ਸਿੰਘ ਪਠਾਨ ਮਾਜਰਾ ਜੋ ਕਾਫੀ ਸਮੇਂ ਤੋਂ ਵਿਵਾਦਾਂ ਦੇ ਵਿੱਚ ਘਿਰੇ ਪਏ ਨੇ ਅਤੇ ਪੀਓ ਹੋ ਗਏ ਨੇ। ਸੋ ਇਹ ਤਸਵੀਰਾਂ ਨੇ ਕਿਉਂ? ਕਿਉਂਕਿ ਉਹਨਾਂ ਦੇ ਕੁਝ ਸਮੇਂ ਪਹਿਲਾਂ ਆਪਣੀ ਸਰਕਾਰ ਦੇ ਖਿਲਾਫ ਇੱਕ ਕਦਮ ਚੱਕ ਦਿੰਦੇ ਨੇ ਹੜ੍ਹਾਂ ਦੇ ਟਾਈਮ ਹੜ੍ਹਾਂ ਦੇ ਟਾਈਮ ਉਹਨਾਂ ਦੇ ਵੱਲੋਂ ਬਿਆਨ ਦੇ ਦਿੱਤੇ ਜਾਂਦੇ ਨੇ, ਜਿਸ ਤੋਂ ਬਾਬਤ ਇਹ ਸਾਰਾ ਮਾਹੌਲ ਗਰਮਾਉਂਦਾ। ਉਸ ਤੋਂ ਬਾਅਦ ਕੁਝ ਪੁਰਾਣੇ ਪਰਚੇ ਖੁੱਲ੍ਹਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਹੋਣ ਦੀ ਜਦੋਂ ਗੱਲ ਕਰੀ ਜਾਂਦੀ ਹੈ, ਉਹ ਪੇਸ਼ ਨਹੀਂ ਹੁੰਦੇ ਤੇ ਉਹ ਆਸਟ੍ਰੇਲੀਆ ਚਲੇ ਜਾਂਦੇ ਨੇ। ਪੀਓ ਉਹਨਾਂ ਨੂੰ ਕਰਾਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਨੂੰ ਕਿਹਾ ਗਿਆ ਕਿ ਇਹ ਕੋਠੀ ਖਾਲੀ ਕਰ ਦਿਓ। ਪਰ ਜੇ ਗੱਲ ਕਰੀਏ ਕੋਠੀ ਖਾਲੀ ਕਰਨ ਦੀ, ਤਾਂ ਜਦੋਂ ਕੋਠੀ ਖਾਲੀ ਕਰਨ ਦੀ ਗੱਲ ਆਉਂਦੀ ਹੈ ਤਾਂ ਸਾਰਾ ਜਿਹੜਾ ਇਹ ਵਿਵਾਦ ਘੁੰਮ ਜਾਂਦਾ। ਸੋ ਇੱਕ ਵਾਰ ਸੋ ਬਿਲਕੁਲ ਪ- ਉਹਨਾਂ ਉਹਨਾਂ ਦੀ ਪਤਨੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ
ਕਰ ਲਓ ਥੋੜੀ।
ਓਕੇ, ਰੋਲ ਹੈ ਜੀ, ਰੋਲ ਹੈ, ਰੋਲ ਹੈ ਜੀ ਭਾਈ ਭਾਈ
ਮੈਮ, ਕਿਵੇਂ ਦੇਖਦੇ ਹੋ ਅੱਜ ਜਿਹੜੀ ਹੈਗੇ ਸਰਕਾਰ ਵੱਲੋਂ ਜਿਹੜੀ ਕੋਠੀ ਖਾਲੀ ਕਰੀ ਜਾ ਰਹੀ ਹੈ?
ਇਹ ਤੁਸੀਂ ਵੇਖੋ, ਸ਼ਰੇਆਮ ਧੱਕਾ, ਇੱਕ ਮੌਜੂਦਾ ਐਮਐਲਏ ਦੇ ਨਾਲ ਇੰਨਾ ਧੱਕਾ ਹੋ ਰਿਹਾ। ਇੱਕ ਉਸੇ ਸਰਕਾਰ 'ਚ ਹੀ ਨੇ, ਹਜੇ ਕੋਈ ਅਸੀਂ ਕੁਝ ਵੀ ਚੇਂਜ ਨਹੀਂ ਕੀਤਾ। ਜੋ ਤੁਸੀਂ ਸੁਣ ਰਹੇ ਹੋ, ਕੁਝ ਵੀ ਐਵੇਂ ਦਾ ਨਹੀਂ ਸੀਗਾ। ਮੌਜੂਦਾ ਸਰਕਾਰ 'ਚ ਹੁੰਦੇ ਹੋਏ ਆਪਣੇ ਐਮਐਲਏ ਦੇ ਨਾਲ ਆ ਕੁਝ ਹੋ ਰਿਹਾ, ਤਾਂ ਫਿਰ ਆਮ ਜਨਤਾ ਦਾ ਕੀ ਹਾਲ ਹੋਏਗਾ, ਤੁਸੀਂ ਇਹ ਵੀ ਵੇਖੋ। ਤੁਹਾਡੇ ਪੱਤਰਕਾਰ ਭਰਾਵਾਂ ਨਾਲ ਵੀ ਹੋਇਆ ਪਿਛਲੇ ਦਿਨੀ, ਤੁਸੀਂ ਵੀ ਸਾਰੇ ਜਾਣੂ ਹੋ ਇਸ ਚੀਜ਼ ਦੇ। ਪਰ ਮੈਂ ਕਹਿੰਨੀ ਆ ਕਿ ਇੰਨਾ ਧੱਕਾ ਜਿਹੜਾ ਨਾ, ਉਹ ਕੁਝ ਟਾਈਮ ਲਈ ਰਹਿੰਦਾ। ਉਹ ਪਰਮਾਤਮਾ ਜਿਹੜਾ ਨਾ ਬੜਾ ਬੇਅੰਤ ਆ। ਉਹ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਮੇਰੀ ਹੰਸਾਲੀ ਸਾਹਿਬ ਵਾਲੇ ਮਹਾਂਪੁਰਸ਼ਾਂ ਅੱਗੇ ਡੇਲੀ ਅਰਦਾਸ ਬੇਨਤੀ ਚੱਲ ਰਹੀ ਹੈ ਔਰ ਉਹਨਾਂ ਨੇ ਕਿਹਾ ਵੀ ਹੈ ਕਿ ਬੇਟਾ, ਜਿਹੜਾ ਜਿਹੜਾ ਕਰੇਗਾ, ਨਤੀਜਾ ਇੱਥੇ ਭੁਗਤਣਾ ਪਏਗਾ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਪਣੇ ਆਪ ਆਏਗਾ। ਵੀਰੇ, ਮੈਂ ਕੁਝ ਨਹੀਂ ਕਹਿਣਾ, ਉਹ ਵਾਹਿਗੁਰੂ ਆਪਣੇ ਆਪ ਤੁਹਾਨੂੰ ਵਿਖਾਏਗਾ ਸਭ ਕੁਝ।
ਕੀ ਲੱਗਦਾ ਜਿਵੇਂ
ਮੈਂ ਤਾਂ ਬਹੁਤ ਕੁਝ ਸਹਿ ਲਿਆ, ਪਠਾਨ ਮਾਜਰਾ ਸਾਹਿਬ ਨੇ, ਉਹਦੇ ਪਰਿਵਾਰ ਨੇ ਸਹਿ ਲਿਆ, ਸਹਿੰਦੇ ਵੀ ਰਵਾਂਗੇ, ਕੋਈ ਚੱਕਰ ਨਹੀਂ। ਸਿਹਤ ਪ੍ਰਤੀ ਜੋ ਦਿੱਕਤਾਂ ਆਉਂਦੀਆਂ ਨੇ, ਕੋਈ ਚੱਕਰ ਨਹੀਂ, ਸਹਾਂਗੇ। ਅਸੀਂ ਆਪਣੇ ਹਲਕੇ ਲਈ ਸਹਿ ਰਹੇ ਹਾਂ। ਹਲਕੇ ਦੇ ਸਾਡੇ ਨਾਲ ਖੜੇ ਨੇ ਵਰਕਰ। ਕੁਛ ਕੁ ਹਲਕੇ ਦਿਆਂ ਨੂੰ ਆਉਣ ਨਹੀਂ ਦਿੱਤਾ ਗਿਆ, ਕਿਉਂਕਿ ਜਿੰਨੇ ਕੁ ਅੱਗੇ ਆਏ ਨੇ ਤਾਂ ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੂੰ ਨਹੀਂ ਆਉਣ ਦਿੱਤਾ ਉਹਨਾਂ ਦਾ ਵੀ ਧੰਨਵਾਦ ਆ, ਔਰ ਤੁਹਾਡਾ ਵੀ, ਸਾਰੇ ਮੀਡੀਆ ਵਾਲੇ ਭਰਾਵਾਂ ਦਾ ਵੀ ਧੰਨਵਾਦ ਆ, ਤੁਸੀਂ ਇੱਥੇ ਪਹੁੰਚੇ, ਤੁਸੀਂ ਆ ਕੇ ਮੇਰਾ ਹਾਲ ਵੇਖਿਆ। ਔਰ ਤੁਸੀਂ ਉਸ ਟਾਈਮ ਤੇ ਵੀ ਵਹਿੰਦੇ ਜਦੋਂ ਅਮਰ ਹਸਪੀਟਲ ਵੀ ਸੀ, ਉਸ ਟਾਈਮ ਵੇਖੋ ਕਿਵੇਂ ਲੈ ਕੇ ਗਏ ਨੇ। ਜੋ ਕੁਛ ਸੀਗਾ ਕਹਿਤਾ ਇਲਾਜ ਕਰਾ ਰਹੇ ਆ, ਬਟ ਉੱਥੇ ਉਲਟਾ ਪ੍ਰੈਸ਼ਰ ਸੀਗਾ ਵੀ ਇਲਾਜ ਹੋਣ ਨਹੀਂ ਦੇਣਾ। ਉਹ ਮੈਂ ਤੁਹਾਨੂੰ ਦੱਸਿਆ ਵੀ ਹਸਪੀਟਲ ਵਾਲੇ ਮਾਲਕ ਮੇਰੇ ਭਰਾ ਅਮਰਜੋਤ ਦਾ ਧੰਨਵਾਦ, ਜਿਨੇ ਮੈਨੂੰ ਚਾਰ ਦਿਨ ਉੱਥੇ ਰੱਖਿਆ। ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਮਜਬੂਰੀ ਵਸੋਂ ਫਿਰ ਇਹਨਾਂ ਨੇ ਰੈਫਰ ਕੀਤਾ ਸੀਗਾ।
ਕੀ ਲੱਗਦਾ ਵੀ ਜਿਹੜੀ ਅਹ, ਪਠਾਨ ਮਾਜਰਾ ਸਾਹਿਬ ਨੇ ਕਿਹਾ ਸੀਗਾ ਕਿ ਦਿੱਲੀ ਵਾਲਿਆਂ ਵੱਲੋਂ ਸਰਕਾਰ ਚਲਾਈ ਜਾ ਰਹੀ ਹੈ, ਕਿ ਉਸ ਦੇ ਜ਼ਰੀਏ ਜਿਹੜੇ ਸਿਸਟਮ ਚੱਲ ਰਿਹਾ ਹੈਗਾ ਸਾਰਾ ਜੀ?
ਤੁਸੀਂ ਵੇਖ ਹੀ ਰਹੇ ਹੋ, ਤੁਹਾਨੂੰ ਸਭ ਕੁਝ ਪਤਾ ਹੀ ਹੈ, ਕਿਉਂਕਿ ਮਾਨ ਸਾਹਿਬ ਕੁਝ ਬੋਲ ਨਹੀਂ ਰਹੇ। ਮਾਨ ਸਾਹਿਬ ਦਾ ਫਰਜ਼ ਸੀ ਆਪਣੇ ਪੰਜਾਬ ਲਈ ਖੜਨ ਦਾ। ਜੇ ਚੁਣਿਆ ਸੀ ਪੰਜਾਬ ਨੇ ਮਾਨ ਸਾਹਿਬ ਨੂੰ, ਤਾਂ ਮੰਜਾ- ਮਾਨ ਸਾਹਿਬ ਦਾ ਹੱਕ ਸੀਗਾ ਆਪਣੇ ਪੰਜਾਬ ਲਈ ਖੜਨ ਦਾ, ਆਪਣੇ ਐਮਐਲਏ ਨਾਲ ਖੜਨ ਦਾ। ਉਹ ਕਹਿੰਦੇ ਕਿ ਇੰਨਾ ਧੱਕਾ ਮੈਂ ਨਹੀਂ ਸਹਿ ਸਕਦਾ ਆਪਣੇ ਪੰਜਾਬ 'ਚ, ਮੈਂ ਇੱਥੇ ਹੀ ਰਹਿਣਾ। ਪਰ ਉਹ ਦਿੱਲੀ ਵਾਲਿਆਂ ਦੇ ਪ੍ਰੈਸ਼ਰ 'ਚ ਜੋ ਕਹਿੰਦੇ ਨੇ ਉਹ ਕਰੀ ਜਾ ਰਹੇ ਨੇ।
ਰਿਸ਼ਤੇਦਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਰਿਸ਼ਤੇਦਾਰੀ ਮੈਂ ਤੁਹਾਨੂੰ ਦੱਸਿਆ ਕਿ ਡਾਕਟਰ ਗੁਰਪ੍ਰੀਤ ਦੀ ਮਜਬੂਰੀ, ਉਹਨਾਂ ਬਾਰੇ ਮੈਂ ਕੁਝ ਨਹੀਂ ਕਵਾਂਗੀ, ਉਹਦੀ ਮਜਬੂਰੀ ਹੈ। ਵੇਖੋ, ਘਰ 'ਚ ਕਿਸੇ ਲੇਡੀਜ਼ ਦੀ ਮਜਬੂਰੀ ਵੀ ਹੋ ਸਕਦੀ ਹੈ।
ਪਠਾਨ ਮਾਜਰਾ ਸਾਹਿਬ ਨੇ ਕਿਹਾ ਸੀ ਕਿ ਕੁਝ ਐਮਐਲਏ ਸਾਡੇ ਨਾਲ ਜਾਣ ਨੂੰ ਤਿਆਰ ਨੇ, ਕੀ ਲੱਗਦਾ ਵੀ ਉਹ ਇਸੇ ਪ੍ਰੈਸ਼ਰ ਤੋਂ ਡਰ ਤੋਂ ਬੈਠੇ ਹੋਏ ਨੇ?
ਉਹ ਤੁਹਾਨੂੰ ਆ ਜਾਏਗਾ ਰਿਜ਼ਲਟ, ਕੋਈ ਗੱਲ ਨਹੀਂ, ਉਹ ਪਰਮਾਤਮਾ ਆਪਣੇ ਆਪ ਸਾਰਾ ਕੁਝ ਸਾਹਮਣੇ ਕਰੂਗਾ। ਮੈਂ ਕੁਝ ਨਹੀਂ ਉਹਨਾਂ ਬਾਰੇ ਬੋਲ ਸਕਦੀ, ਨਾ ਹੀ ਮੇਰੀ ਕਿਸੇ ਐਮਐਲਏ ਨਾਲ ਕੋਈ ਗੱਲ ਹੋਈ ਹੈ ਤੇ ਨਾ ਮੈਨੂੰ ਉਹਨਾਂ ਬਾਰੇ ਕੁਝ ਪਤਾ ਹੈ। ਤੇ ਉਹ ਸਮਾਂ ਆਉਣ ਤੇ ਸਾਰਾ ਕੁਝ ਜੋ ਹੈਗਾ ਤੁਹਾਡੇ ਸਾਹਮਣੇ ਆਊਗਾ।
ਪ੍ਰਸ਼ਾਸਨ ਦਾ ਰਵੱਈਆ ਕਿਵੇਂ ਰਿਹਾ ਜੀ ਅੱਜ ਦਾ?
ਅੱਜ ਪ੍ਰਸ਼ਾਸਨ ਨੇ ਆ ਕੇ ਕਹਿਤਾ ਕਿ ਮੈਡਮ ਸਾਨੂੰ ਉੱਤੋਂ ਪ੍ਰੈਸ਼ਰ ਬਹੁਤ ਹੈ ਜੀ। ਉਹਨਾਂ ਨੇ ਕਿਹਾ ਅੱਜ ਖਾਲੀ ਕਰਨੀ ਹੀ ਕਰਨੀ ਹੈ ਕੋਠੀ। ਮੈਂ ਕਿਹਾ ਸਿਹਤ ਨੂੰ ਠੀਕ, ਕੁਛ ਦਿਨ ਦਾ ਸਮਾਂ ਦੇ ਦਿਓ, ਮਤਲਬ ਇੰਨਾ ਸਮਾਨ ਹੈ ਮੈਂ ਕਿਵੇਂ ਕੱਢਾਂਗੀ, ਹਨਾ? ਤਾਂ ਉਹਨਾਂ ਨੇ ਕਿਹਾ ਨਹੀਂ ਜੀ ਨਹੀਂ, ਉੱਪਰੋਂ ਸਖਤ ਆਰਡਰ ਨੇ। ਤੁਸੀਂ ਇਹ ਵੇਖ ਲਓ, ਜੇ ਸਖਤ ਆਰਡਰ ਨੇ, ਜੇ ਇੱਕ ਮੌਜੂਦਾ ਐਮਐਲਏ ਨਾਲ ਇੰਨਾ ਧੱਕਾ ਹੋ ਰਿਹਾ, ਆਮ ਜਨਤਾ ਦਾ ਕੀ ਹਾਲ ਹੋਊਗਾ? ਆਮ ਜਨਤਾ ਵੀ ਇਸ ਚੀਜ਼ ਤੋਂ ਜਾਣੂ ਹੋ ਗਈ ਹੈ ਕਿ ਇੰਨਾ ਧੱਕਾ ਉਹ ਸਹਿ ਰਹੇ ਨੇ ਤਾਂ ਸਾਡਾ ਕੀ ਹਾਲ ਹੋਣਾ? ਜੇ ਕੱਲ ਨੂੰ ਅਸੀਂ ਕੁਝ ਬੋਲਾਂਗੇ, ਸਾਡੇ ਤੇ ਕੀ ਕੁਝ ਹੋਊਗਾ? ਜਦੋਂ ਉਹਨਾਂ ਦਾ ਸੱਚ ਬੋਲਣ ਤੇ ਇੰਨਾ ਕੁਝ ਹੋ ਰਿਹਾ, ਇੰਨੀ ਸਜ਼ਾ ਮਿਲ ਰਹੀ ਹੈ, ਤਾਂ ਸਾਨੂੰ ਤਾਂ ਬਿਨਾਂ ਬੋਲਣ ਤੋਂ ਹੀ, ਜਿਹੜਾ ਮੇਰਾ ਪਤਾ ਲੈਣ ਵੀ ਆਉਂਦਾ ਸੀ ਜਾਂ ਉਹਦਾ ਵੀ ਪਰਚਾ, ਚਲੋ ਜੀ ਪਰਚਾ, ਜਿਹੜਾ ਐਮਐਲਏ ਸਾਹਿਬ ਦੀ ਪੋਸਟ ਪਾਉਂਦਾ ਉਹਦੇ ਤੇ ਵੀ ਪਰਚਾ। ਤਾਂ ਇੰਨਾ ਕੁ ਕਿੱਥੇ ਤੁਸੀਂ ਡਰਾ ਧਮਕਾ ਲੋਗੇ? ਕੋਈ ਗੱਲ ਨਹੀਂ, ਸਮਾਂ ਆ ਜਾਣਾ, ਛੇਤੀ ਆ ਜਾਣਾ ਤੇ ਸਭ ਨੂੰ ਇਹ ਰਿਜ਼ਲਟ ਜਿਹੜਾ ਅ, ਸਾਹਮਣੇ ਆ ਜਾਏਗਾ।
ਕੀ ਲੱਗਦਾ ਵੀ ਸਮਰਥਕ ਇਸੇ ਕਰਕੇ ਚੁੱਪ ਨੇ ਵੀ ਉਹਨਾਂ ਨੂੰ ਲੱਗਦਾ ਵੀ ਕੋਈ ਪਰਚੇ ਨਾ ਹੋ ਜਾਣ ਜਾਂ ਮਤਲਬ ਪ੍ਰਸ਼ਾਸਨ ਸਾਡੇ ਤੇ ਕਾਰਵਾਈ ਨਾ ਸਰਕਾਰ
ਨਹੀਂ, ਕੁਛ ਕੁ ਸਮਰਥਕ ਜਿਹੜੇ ਨੇ, ਨਹੀਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਵੀ ਇੰਨਾ ਅਸੀਂ ਨਹੀਂ ਡਰ ਸਕਦੇ, ਇੰਨਾ ਥੱਲੇ ਲੱਗਿਆ ਨਹੀਂ ਸਰਨਾ, ਉਹ ਵੀ ਹੁਣ ਨਹੀਂ ਚੁੱਪ। ਪਹਿਲਾਂ ਇਹਨਾਂ ਨੇ ਸ਼ੁਰੂ ਸ਼ੁਰੂ ਚ ਇਸੇ ਚੀਜ਼ ਤੋਂ ਹੀ ਦਬਾਇਆ ਸੀਗਾ, ਉਦੋਂ ਠੀਕ ਹੈ ਇਹਨਾਂ ਨੇ ਪ੍ਰੈਸ਼ਰ ਪਾ ਲਿਆ। ਜੇ ਪਹਿਲੇ ਦਿਨ ਇਹਨਾਂ ਨੇ ਇਕੱਠ ਕਿਉਂ ਨਹੀਂ ਹੋਣ ਦਿੱਤਾ? ਉਸ ਦਿਨ ਸਾਰਿਆਂ ਨੂੰ ਅੱਗੇ ਆਉਣ ਦਿੰਦੇ, ਇੰਨੀ ਫੋਰਸ ਕਿਉਂ ਲਾਤੀ ਸੀਗੀ?
ਤੁਸੀਂ ਆਪ ਹੀ ਗੈਂਗਸਟਰ ਪੈਦਾ ਕਰ ਰਹੇ ਹੋ, ਕਿਉਂਕਿ ਫਿਰ ਕਹਿ ਦਿੰਦੇ ਕਿ ਇਹ ਗੈਂਗਸਟਰ। ਪਠਾਨ ਮਾਜਰਾ ਪਹਿਲਾਂ ਧਾਕੜ ਸੀਗਾ, ਧਾਕੜ ਐਮਐਲਏ ਸੀਗਾ, ਅੱਜ ਉਹ ਗੈਂਗਸਟਰ ਬਣ ਗਿਆ।
ਠੀਕ ਹੈ ਮੈਮ।
ਸੋ ਬਿਲਕੁਲ ਇਹ ਸੀ ਅ, ਹਰਮੀਤ ਸਿੰਘ ਪਠਾਨ ਮਾਜਰਾ ਦੀ ਵਾਈਫ, ਜਿਨ੍ਹਾਂ ਦੇ ਵੱਲੋਂ ਬਿਆਨ ਦਿੱਤਾ। ਮੈਮ, ਐਮਐਲਏ ਦੀ ਗੱਲ ਕਰੀ ਗਈ ਆ, ਕਿਵੇਂ ਦੇਖਦੇ ਹੋ, ਦੋ ਹਜ਼ਾਰ ਸਤਾਈ ਚ ਇਹਦਾ ਕੋਈ ਅਸਰ ਦੇਖਣ ਨੂੰ ਮਿਲੂਗਾ?
ਉਹ ਸਾਡਾ ਹਲਕਾ ਫਤਵਾ ਦਊਗਾ ਜੀ ਦੋ ਹਜ਼ਾਰ ਸਤਾਈ ਚ, ਜਿਵੇਂ ਵੀ ਹਲਕੇ ਦੇ ਲੋਕ ਚਾਹਣਗੇ, ਪਰਮਾਤਮਾ ਕਰੇ ਹਲਕੇ ਦੇ ਲੋਕ ਚਾਹਣਗੇ ਤੇ ਅਸੀਂ ਦੁਬਾਰਾ ਇਸ ਕੋਠੀ 'ਚ ਫੇਰ ਆਵਾਂਗੇ।
ਧੰਨਵਾਦ। ਸੋ ਬਿਲਕੁਲ ਇਹ ਤਸਵੀਰਾਂ ਨੌਂ ਸੀ ਹਰਮੀਤ ਸਿੰਘ ਪਠਾਨ ਮਾਜਰਾ ਦੀ ਕੋਠੀ ਦੇ ਨੇ, ਜਿੱਥੇ ਪਰਿਵਾਰ ਦੇ ਵੱਲੋਂ ਬਿਆਨ ਦੇ ਦਿੱਤਾ ਗਿਆ ਕਿ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਕਿਉਂਕਿ ਕਾਫੀ ਸਮੇਂ ਤੋਂ ਉਹਨਾਂ ਦੀ ਪਤਨੀ ਬਿਮਾਰ ਚੱਲ ਰਹੇ ਸੀ। ਸੋ ਇਹ ਨੌਂ ਸੀ ਕੋਠੀ ਹੈ, ਕਾਫੀ ਸਮੇਂ ਤੋਂ ਵਿਵਾਦਾਂ ਦੇ ਵਿੱਚ ਸੀ, ਜੋ ਅੱਜ ਖਾਲੀ ਹੋ ਚੁੱਕੀ ਹੈ। ਸੋ ਇਹ ਤਸਵੀਰਾਂ ਪਟਿਆਲਾ ਦੇ ਨੌਂ ਸੀ ਕੋਠੀ ਦੀਆਂ ਨੇ, ਜਿੱਥੇ ਐਮਐਲਏ ਸਨੌਰ ਹਰਮੀਤ ਸਿੰਘ ਪਠਾਨ ਮਾਜਰਾ ਰਹਿੰਦੇ ਸੀ, ਜੋ ਕਾਫੀ ਸਮੇਂ ਤੋਂ ਹੁਣ ਪੀਓ ਹੋਏ ਪਏ ਸੀ, ਆਸਟ੍ਰੇਲੀਆ 'ਚ ਮੌਜੂਦ ਸੀ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ India Focus ਚੌਵੀ ਦੇ ਨਾਲ।